ਥੋੜਾ ਹਾਈਪਰ ਹੋਣਾ, ਫਿਰ ਮਾਫੀ ਮੰਗਣ ਲੱਗ ਪੈਣੀ, ਪਰ ਜ਼ਿਆਦਾ 4 ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈਗਾ ਇਹਨਾਂ ਦਾ।
ਕੀ ਕਾਰਨ ਰਿਹਾ ਮਤਲਬ ਮੈਂਟਲੀ ਅਪਸੈਟ ਹੋਣ ਦਾ?
ਕਾਰਨ ਸਮਝ ਨਹੀਂ ਲੱਗੀ ਬਈ।
ਸਿਰ ਹੀ ਪਾੜੀ ਜਾਂਦੀ ਹਾਂ ਆਪਣਾ।
ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ ਤੇ ਉਹ ਮੈਂਟਲ ਹਸਪੀਟਲ ਉੱਥੋਂ ਹੀ ਚੱਲਦਾ ਸੀ ਟ੍ਰੀਟਮੈਂਟ। ਸਰਦੀਆਂ ਦੇ ਵਿੱਚ 15 ਦਿਨ ਰੱਖਣਾ ਉਹਨਾਂ ਨੇ, ਛੁੱਟੀ ਦੇ ਦੇਣੀ ਅੰਮ੍ਰਿਤਸਰ ਵਿਦਿਆ ਸਾਗਰ ਮੈਂਟਲ ਹਸਪੀਟਲ। 2 ਦਿਨ ਘਰੇ ਲੈ ਜਾਣਾ, ਤੀਸਰੇ ਦਿਨ ਫੇਰ ਉੱਥੇ, ਇਸ ਤਰ੍ਹਾਂ ਕਰਕੇ ਹੁਣ ਫੇਰ ਇਹਦਾ ਐਕਸੀਡੈਂਟ ਹੋ ਗਿਆ ਐਂਬੂਲੈਂਸ ਦਾ ਹੀ ਤੀਸਰੀ ਵਾਰ। ਤੇ ਸਰਦੀਆਂ ਦੇ ਵਿੱਚ ਜਿੱਥੇ ਕਿਸੇ ਨੇ ਕਹਿਣਾ ਉੱਥੇ ਲੈ ਜਾਣਾ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਅੱਜ ਇੱਕ ਭੈਣ ਆਪਣੇ ਘਰ ਠੀਕ ਹੋ ਕੇ ਜਾ ਰਹੀ ਆ। ਭੈਣ ਰਾਧਾ ਧਵਨ ਇਹਦਾ ਨਾਮ ਆ ਭੈਣ ਦਾ। ਤੁਸੀਂ ਦੇਖੋ ਕਿਹੜੇ ਹਾਲਾਤਾਂ 'ਚ ਆਈ ਸੀ ਆਪਣੇ ਕੋਲੇ।
ਥੱਲੇ ਲੈਣਾ ਬੋਤਲੇ ਤੇ ਲਿਆ, ਕਿੰਨੇ ਕੁ ਲੈਣੇ ਆ?
ਭਾਜੀ ਜੀ, ਦੱਸ ਦੋ, ਮੈਂ ਵਿਆਹ ਕਰਾਉਣਾ ਉਸ ਮੁੰਡੇ ਨਾਲ, ਕਰਨ ਇਹਦਾ ਨਾਮ ਕਰਨਵੀਰ।
ਕੋਈ ਨਾ, ਪਰ ਇੱਕ ਗੱਲ ਤੈਨੂੰ ਮੇਰੀ ਮੰਨਣੀ ਪੈਣੀ ਹੈ। ਤੂੰ ਮੇਰੀ ਭੈਣ ਆ ਛੋਟੀ, ਤੈਨੂੰ ਪਤਾ ਨਾ ਪਹਿਲਾਂ ਵੀ ਤੂੰ ਸਾਡੇ ਕੋਲ ਰਹਿ ਗਈ ਸੀ ਨਾ, ਮੈਂ ਤੈਨੂੰ ਕਿਹਾ ਸੀ ਤੂੰ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਈ, ਹੁਣ ਤਾਂ ਤੇਰਾ ਘਰ ਵਾਲਾ ਵੀ ਨਾਲ ਆਇਆ ਹੈ ਨਾ। ਹੁਣ ਤੈਨੂੰ ਇੱਕ ਗੱਲ ਮੰਨਣੀ ਪੈਣੀ, ਜਿਵੇਂ ਵੀਰਾ ਕਹੂਗਾ ਉਵੇਂ ਮੰਨਣੀ ਪੈਣੀ ਹੈ ਗੱਲ। ਮੰਨੇਗੀ ਨਾ ਪੱਕਾ?
ਦਵਾਈ ਦਵਾਈ ਲੱਥ ਜਾਣੀ ਆ।
ਹਾਂ, ਖੜ ਜਾ ਫਿਰ ਹੁਣ ਇੱਕ ਮਿੰਟ ਆਰਾਮ ਨਾਲ। ਆਹ ਸਿਰ 'ਚ ਕੀ ਵੱਜਿਆ ਦੱਸ?
ਇਹ ਗੱਡੀ 'ਚ ਐਕਸੀਡੈਂਟ ਚੇਤਾ ਨਹੀਂ ਆਉਂਦਾ, ਸਵੇਰ ਦੀ ਖਪੀ ਜਾਂਦੀ। ਮੈਂ ਨਹੀਂ ਕੱਲ ਹੋਣੀ, ਮੈਂ ਨਹੀਂ ਚੌਕ ਉੱਪਰ ਕੋ ਜਾਣਾ, ਇਹ ਕਹਿੰਦੇ ਚੌਕ ਉੱਪਰ ਕੋ ਲੈ ਕੇ ਜਾਣਾ।
ਨਹੀਂ, ਕਿਤੇ ਨਹੀਂ ਜਾਣਾ, ਤੂੰ ਭਰਾ ਕੋਲੇ ਆ ਗਈ ਨਾ ਹੁਣ, ਪਰ ਰੌਲਾ ਨਹੀਂ ਪਾਉਣਾ।
ਦਵਾਈਆਂ ਲੈ ਕੇ ਘਰੇ ਚੱਲੀਏ।
ਪਰ ਇੱਕ ਗੱਲ, ਤੇ ਅੱਜ ਮੇਰੀ ਭੈਣ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਕਰੀਬ 10 ਸਾਲਾਂ ਤੋਂ ਮੈਂਟਲੀ ਅਪਸੈਟ ਆ।
ਦਵਾਈਆਂ।
ਪਹਿਲਾਂ ਕੈਂਪ 'ਚ ਵੀ ਲੈ ਕੇ ਆਏ, ਉਦੋਂ ਵੀ ਥੋੜਾ ਟਾਈਮ ਰੱਖਿਆ ਸੀ, ਪਰ ਥੋੜੇ ਟਾਈਮ ਬਾਅਦ ਫਿਰ ਪਰਿਵਾਰ ਨੇ ਸਪੋਰਟ ਨਹੀਂ ਕੀਤੀ, ਵਾਪਸ ਲੈ ਗਏ। ਹੁਣ ਉਸ ਤੋਂ ਵੀ ਬਦਤਰ ਹਾਲਾਤ ਦੇ ਵਿੱਚ ਭੈਣ ਆਏ ਸੀਗੇ, ਪਰ ਇਸ ਵਾਰ ਧੰਨਵਾਦ ਕਰਦੇ ਹਾਂ ਪਰਿਵਾਰ ਦਾ, ਹਸਬੈਂਡ ਦਾ ਵੀ, ਮਦਰ ਦਾ ਵੀ, ਜਿਨ੍ਹਾਂ ਨੇ ਸਪੋਰਟ ਕੀਤੀ। ਤੇ ਕਰੀਬ ਇਸ ਭੈਣ ਨੂੰ 4-5 ਮਹੀਨੇ ਲੱਗ ਗਏ ਇੱਥੇ ਸੁਪਨਿਆਂ ਦੇ ਘਰ ਵਿੱਚ ਰਹਿ ਕੇ, ਤੁਹਾਡੀਆਂ ਅਸੀਸਾਂ, ਦੁਆਵਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੁੰਦੇ ਆ। ਇਹ ਭੈਣ ਨੂੰ ਅੱਜ ਆਪਣੇ ਘਰ ਜਾਂਦਿਆਂ ਦੇਖ ਕੇ ਜਿੱਥੇ ਮਨ ਨੂੰ ਖੁਸ਼ੀ ਹੋ ਰਹੀ ਆ, ਉੱਥੇ ਇੱਕ ਤੁਹਾਡੇ ਨਾਲ ਗੱਲ ਦੀ ਸਾਂਝ ਪਾਉਣ ਲੱਗੇ ਆ ਜੀ। ਅੱਜ ਤੋਂ 10 ਸਾਲ ਪਹਿਲਾਂ ਇਹ ਭੈਣ ਮੈਂਟਲੀ ਅਪਸੈਟ ਸੀ। ਭੈਣ ਦੇ ਪਰਿਵਾਰ ਦੇ ਵਿੱਚ ਹੀ ਇਹ ਪ੍ਰੋਬਲਮ ਸੀ। ਇਹਨਾਂ ਦੇ ਮਾਤਾ ਜੀ ਨੂੰ ਵੀ ਇਹ ਹੈਰੀਡਿਟੀ ਪ੍ਰੋਬਲਮ ਸੀ। ਮਾਤਾ ਤੋਂ ਹੀ ਮਾਨਸਿਕ ਬਿਮਾਰੀ ਭੈਣ ਨੂੰ ਗਾਂਹ ਅੱਗੋਂ ਬਲੱਡ ਵਿੱਚ ਮਿਲੀ। ਵਿਆਹ ਹੋ ਗਿਆ 2015 ਵਿੱਚ, ਬੇਟਾ ਹੋ ਗਿਆ। ਜਦੋਂ ਬੇਟਾ ਪੈਦਾ ਹੋਇਆ ਜਿਨ੍ਹਾਂ ਦਿਨਾਂ 'ਚ, ਉਹਨਾਂ ਦਿਨਾਂ ਦੇ ਵਿੱਚ ਭੈਣ ਅਪਸੈਟ ਹੋ ਗਈ ਬਹੁਤ ਜ਼ਿਆਦਾ। ਲੜਾਈ ਝਗੜਾ ਕਰਨਾ, ਕੁੱਟਮਾਰ ਕਰਨੀ, ਭੰਨ ਤੋੜ ਕਰਨੀ, ਭੱਜੇ ਫਿਰਨਾ, ਆਪਣੀ ਕੇਅਰ ਨਾ ਕਰਨੀ, ਸਹੁਰਿਆਂ ਨਾਲ ਵੀ ਫਰਕ ਪੈ ਗਿਆ। ਤੇ ਪਰਿਵਾਰ ਜਿਹਨੇ ਪਾਲਿਆ ਸੀ ਇਸ ਭੈਣ ਨੂੰ, ਉਹ ਵੀ ਬੜੇ ਧਾਰਮਿਕ ਨੇ ਇਨਸਾਨ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ, ਪਰ ਉਹ ਵੀ ਕੁਝ ਕਰ ਨਹੀਂ ਸਕੇ। ਫਿਰ ਉਹਨਾਂ ਨੇ ਵੀ ਪਿੱਛਾ ਤੱਕਣਾ ਬੰਦ ਕਰਤਾ, ਭੈਣ ਦੇ ਮਗਰ ਸਪੋਰਟ ਕਰਨੀ ਬੰਦ ਕਰਤੀ। ਫਿਰ 10 ਸਾਲ ਇਹ ਭੈਣ ਨੇ ਇਦਾਂ ਹੀ, ਪੜ੍ਹੀ ਲਿਖੀ ਭੈਣ ਆ, ਦੇਖਣੀ ਪਰਖਣੀ ਨੂੰ, ਗੱਲਬਾਤ ਕਰਨ ਨੂੰ, ਦੇਖਣ ਵਾਲੇ ਨੂੰ ਸਮਝ ਨਹੀਂ ਆਉਂਦੀ ਸੀ ਵੀ ਇਹ ਮੈਂਟਲੀ ਪ੍ਰੋਬਲਮ ਆ ਜਾਂ ਇਹ ਜਾਣ ਕੇ ਕਰ ਰਹੀ ਆ, ਲੋਕ ਸਮਝ ਹੀ ਨਹੀਂ ਸੀ ਪਾਉਂਦੇ। 10 ਸਾਲ ਨਿਕਲੇ ਇਸੇ ਤਰ੍ਹਾਂ ਭੈਣ ਦੇ। ਵਾਹਿਗੁਰੂ ਦੀ ਮਿਹਰ ਹੋਈ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਭੈਣ ਅੱਜ ਘਰ ਚੱਲੇ ਨੇ ਆਪਣੇ, ਬਿਲਕੁਲ ਨਾਰਮਲ ਹੋ ਗਏ। ਸਾਡੇ ਨਾਲ ਸੇਵਾ ਕਰਾਉਂਦੇ ਨੇ, ਪੂਰਾ ਕੰਮ ਕਾਰ ਦੇਖਦੇ ਨੇ, ਆਪਣੇ ਕੇਅਰ ਕਰਦੇ ਨੇ, ਆਪਣੇ ਆਸੇ-ਪਾਸੇ ਦੀ ਵੀ ਕੇਅਰ ਕਰਦੇ ਨੇ। ਇਹ ਆ ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ ਦਾ ਅਸਰ। ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਉੱਪਰ। ਨਹੀਂ ਤਾਂ ਜਿੱਥੇ ਭੈਣ ਦੇ ਪਾਲਣਹਾਰ ਵੀ ਬੇਆਸ ਹੋ ਗਏ ਸੀ, ਭੈਣ ਦੇ ਆਪਣੇ ਵੀ ਬੇਮੁਖ ਹੋ ਗਏ ਸੀ, ਅੱਜ ਉਹੀ ਭੈਣ ਠੀਕ ਹੋ ਗਈ। ਉਹਨਾਂ ਦੇ ਪਤੀ, ਧੰਨਵਾਦ ਆ ਵਰਿੰਦਰ ਸਿੰਘ ਜੀ ਦਾ, ਮਾਤਾ ਉਹਨਾਂ ਦੇ ਸੱਸ ਨੀਲਮ ਰਾਣੀ ਜੀ ਦਾ, ਤੇ ਜਿਹੜੇ ਆਪਣੇ ਨਾਲ ਲੈ ਕੇ ਚੱਲੇ ਨੇ ਭੈਣ ਨੂੰ। ਅੱਗੋਂ ਵੀ ਕਰਿਓ ਅਰਦਾਸ, ਭੈਣ ਰਾਧਾ ਧਵਨ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਪਿੰਡ ਭੈਣ ਦਾ ਸੁਰ ਸਿੰਘ ਵਾਲਾ ਵਾ, ਤਹਿਸੀਲ ਪੱਟੀ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਆ। ਪਾਤਸ਼ਾਹ ਸਰਬੱਤ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਵਰਿੰਦਰ ਹੈ ਬਾਈ ਨਾਮ। ਬਿਲਕੁਲ ਹੀ ਮੈਂਟਲੀ ਅਪਸੈਟ ਜ਼ਿਆਦਾ ਹੀ ਹੋ ਗਿਆ ਸੀ।
ਹਾਂ।
ਪਹਿਲਾਂ ਹੈਗੀ ਸੀ, ਨਾਰਮਲ ਪ੍ਰੋਬਲਮ ਸੀ, ਥੋੜਾ ਹਾਈਪਰ ਹੋਣਾ, ਫਿਰ ਮਾਫੀ ਮੰਗਣ ਲੱਗ ਪੈਣੀ, ਪਰ ਜ਼ਿਆਦਾ 4 ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈਗਾ ਮੈਂ ਇਹਨਾਂ ਦਾ।
ਕੀ ਕਾਰਨ ਰਿਹਾ ਮਤਲਬ ਮੈਂਟਲੀ ਅਪਸੈਟ ਹੋਣ ਦਾ?
ਕਾਰਨ ਸਮਝ ਨਹੀਂ ਲੱਗੀ ਬਈ।
ਸਿਰ ਹੀ ਪਾੜੀ ਜਾਂਦੀ ਹਾਂ ਆਪਣਾ।
ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ ਤੇ ਉਹ ਮੈਂਟਲ ਹਸਪੀਟਲ ਉੱਥੋਂ ਹੀ ਚੱਲਦਾ ਸੀ ਟ੍ਰੀਟਮੈਂਟ। ਸਰਦੀਆਂ ਦੇ ਵਿੱਚ 15 ਦਿਨ ਰੱਖਣਾ ਉਹਨਾਂ ਨੇ, ਛੁੱਟੀ ਦੇ ਦੇਣੀ ਅੰਮ੍ਰਿਤਸਰ ਵਿਦਿਆ ਸਾਗਰ ਮੈਂਟਲ ਹਸਪੀਟਲ। 2 ਦਿਨ ਘਰੇ ਲੈ ਜਾਣਾ, ਤੀਸਰੇ ਦਿਨ ਫੇਰ ਉੱਥੇ, ਇਸ ਤਰ੍ਹਾਂ ਕਰਕੇ ਹੁਣ ਫੇਰ ਇਹਦਾ ਐਕਸੀਡੈਂਟ ਹੋ ਗਿਆ ਐਂਬੂਲੈਂਸ ਦਾ ਹੀ ਤੀਸਰੀ ਵਾਰ। ਤੇ ਸਰਦੀਆਂ ਦੇ ਵਿੱਚ ਜਿੱਥੇ ਕਿਸੇ ਨੇ ਕਹਿਣਾ ਉੱਥੇ ਲੈ ਜਾਣਾ ਬਸ।
ਤੁਸੀਂ ਕਿਵੇਂ ਭੈਣੇ, ਰਾਧਾ ਭੈਣੇ, ਕਿਵੇਂ ਹੋ?
ਮੈਂ ਠੀਕ ਆ ਵੀਰ ਜੀ।
ਕੀ ਹੋ ਗਿਆ ਸੀਗਾ ਭੈਣੇ?
ਮੈਂ ਡਿਪਰੈਸ਼ਨ ਜਿਹੇ 'ਚ ਚਲ ਗਈ ਸੀ। ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਮੇਰੇ ਹਸਬੈਂਡ ਨੇ ਮੈਨੂੰ ਮਾਰ ਦੇਣਾ ਜਾਨੋਂ। ਬਸ ਇਹੋ ਹੀ ਦਿਮਾਗ ਘੁੰਮੀ ਜਾਂਦਾ ਹੁੰਦਾ ਸੀ ਕਿ ਮੈਨੂੰ ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ।
ਹੁਣ ਕਿਵੇਂ ਹੋ?
ਹੁਣ ਠੀਕ ਆ।